ਬੜਾ ਯਤਨ ਕੀਤਾ ਗਿਆ ਕਿ ਕਿਸੇ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹ 'ਚ ਰੱਖਿਆ ਜਾਏ। ਪਤਾ ਨਹੀਂ ਡਰ ਕਾਹਦਾ ਸੀ।
ਅੰਦਰ ਜਿਹੜਾ weight ਘਟਾਇਆ, ਡੰਡ ਡੁੰਡ ਚੰਗੇ ਲਾਏ ਆ, ਸਿਹਤ ਬਣਾਈ ਆ, ਹੁਣ ਆਉਣ ਵਾਲੇ ਦਿਨਾਂ 'ਚ ਦਿਸੂ ਮਾਹੌਲ ਪੂਰਾ ਹੋਈ।
ਦੇਖੋ, ਮੇਰੇ ਫਾਦਰ ਕੋਈ ਡਰਨ ਵਾਲਾ ਵਿਅਕਤੀ ਨਹੀਂ ਹੈ ਜਿੰਨਾ ਮੈਂ ਜਾਣਦਾ। ਕਿਤੇ ਨਾ ਕਿਤੇ ਜਦ ਤੁਸੀਂ ਸੱਚ ਵਾਸਤੇ ਖੜੋ ਜਾਂ ਸੱਚ ਵਾਸਤੇ ਬੋਲੋ, ਔਰ ਮੇਰੇ ਫਾਦਰ ਤਾਂ ਪੰਜਾਬ, ਪੰਜਾਬੀਅਤ ਤੇ ਖਾਸ ਕਰਕੇ ਸਿੱਖਾਂ ਵਾਸਤੇ ਬੋਲਦੇ ਸੀ। ਅੱਜ ਜੋ ਮੇਰੇ ਨਾਲ, ਮੇਰੇ ਫੈਮਿਲੀ ਨਾਲ ਜਾਂ ਮੇਰੇ ਫਾਦਰ ਨਾਲ ਹੋਇਆ, ਉਹ ਸਰਾਸਰ ਧੱਕਾ ਸੀ, ਉਹ ਸਿਆਸੀ ਬਦਲਾਖੋਰੀ ਸੀ। ਤੋਂ ਮੈਂ ਕਿਹਾ ਸੀਗਾ ਕਿ ਜਿਸ ਦਿਨ ਸਾਨੂੰ ਆਪਣਾ ਪੱਖ ਰੱਖਣ ਦਾ ਮੌਕਾ ਮਿਲਿਆ, ਸਾਨੂੰ ਰਾਹਤ ਮਿਲੂਗੀ। ਹਾਈ ਕੋਰਟ ਨੇ NDPS case ਵਿੱਚ ਡਾਇਰੈਕਟ ਬੇਲ ਸਾਨੂੰ ਦਿੱਤੀ, ਰੈਗੂਲਰ ਬੇਲ, ਬੜੀ ਵੱਡੀ ਗੱਲ ਹੈ। ਜਿਹੜੇ ਮੇਰੇ ਵਕੀਲ, ਮੇਰੇ ਭੈਣ ਭਰਾ ਸੁਣ ਰਹੇ ਇਸ ਗੱਲ ਨੂੰ, ਜਿਨ੍ਹਾਂ ਨੇ ਬੇਲਾਂ ਲਾਈਆਂ, ਬਹਿਸ ਕੀਤੀ, ਲੜਾਈ ਲੜੀ NDPS case ਵਿੱਚ, ਉਹ ਜਾਣਦੇ ਨੇ ਕਿ ਬੜੇ ਸੰਗੀਨ ਇਲਜ਼ਾਮ ਹੁੰਦੇ ਨੇ। ਜੇ ਤਾਂ ਤੁਹਾਡਾ ਕੇਸ ਬਿਲਕੁਲ ਸਰਾਸਰ ਝੂਠਾ ਹੈ ਤਾਂ ਤੁਹਾਨੂੰ ਸੁਖਪਾਲ ਸਿੰਘ ਖਹਿਰਾ ਵਾਂਗੂ ਬਹੁਤ ਵੱਡੀ ਰਾਹਤ ਮਿਲੂ।
ਅੱਜ ਹੋਇਆ ਕੀ, ਕੀ ਇਹੋ ਜਿਹਾ ਪੱਖ ਤੁਸੀਂ ਰੱਖਿਆ ਕਿ ਬਿਲਕੁਲ ਕਨਵਿੰਸ ਹੋ ਗਏ?
2 ਸਾਲਾਂ ਦੀ ਸਰਕਾਰ ਵਿੱਚ ਆਪ ਸਰਕਾਰ, ਪੰਜਾਬ ਸਰਕਾਰ ਨੇ ਸੁਖਪਾਲ ਸਿੰਘ ਖਹਿਰਾ ਤੇ 5 ਜਾਂ 6 ਮੁਕੱਦਮੇ ਕੀਤੇ। ਸਰਕਾਰ ਨੇ ਇੰਨੇ ਲੋਕ ਹਿੱਤ ਵੇਲੇ ਕੰਮ ਨਹੀਂ ਕੀਤੇ ਜਿੰਨੇ ਮੁਕੱਦਮੇ ਦਰਜ ਕੀਤੇ। ਇਹ ਜਿਹੜਾ ਮੁਕੱਦਮਾ ਸੀਗਾ 195 ਏ ਦਾ, ਇਹ ਸਰਾਸਰ ਝੂਠਾ ਸੀ। ਜਿੱਦਾਂ ਮੇਰੇ ਫਾਦਰ ਲੜਾਈ ਲੜਦੇ ਸੀ ਪੰਜਾਬ ਪ੍ਰਤੀ, ਉਦਾਂ ਹੀ ਲੜਾਈ ਲੜਾਂਗੇ ਤੱਥਾਂ ਦੇ ਆਧਾਰ ਤੇ। ਅਸੀਂ ਕੋਈ ਕਦੀ ਵਾਹੀਆਤ ਗੱਲ ਨਹੀਂ ਸੀ ਮੇਰੇ ਫਾਦਰ ਨੇ ਕੀਤੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਸੁਖਪਾਲ ਸਿੰਘ ਖਹਿਰਾ ਨੂੰ ਆਖਿਰਕਾਰ ਜ਼ਮਾਨਤ ਮਿਲੀ। ਜ਼ਮਾਨਤ ਪਹਿਲਾਂ ਵੀ ਮਿਲੀ ਸੀ, ਪਰ ਸਭ ਨੂੰ ਪਤਾ ਹੈ ਇੱਕ ਕੇਸ ਹੋਰ ਪਾ ਦਿੱਤਾ ਗਿਆ ਸੀ ਤੇ ਹੁਣ ਸੁਖਪਾਲ ਸਿੰਘ ਖਹਿਰਾ ਘਰ ਆਏ ਨੇ। ਇਸ ਲੰਬੇ ਦੌਰ ਦੇ ਵਿੱਚ ਇੱਕ ਸ਼ਖਸ ਜਿਹੜਾ ਕਿ ਉਹਨਾਂ ਦਾ ਆਪਣਾ ਪੁੱਤਰ ਹੈ, ਉਹਨੇ ਲੜਾਈ ਲੜੀ, ਕਿਉਂਕਿ ਉਹ ਖੁਦ ਪੇਸ਼ੇ ਵਜੋਂ ਵਕੀਲ ਨੇ ਤੇ ਅਦਾਲਤਾਂ ਦਾ ਸਾਰਾ ਕੰਮ ਹੈ ਉਹ ਵਕੀਲਾਂ ਨੇ ਹੀ ਦੇਖਣਾ ਹੁੰਦਾ, ਫੈਕਟ ਉੱਥੇ ਰੱਖਣੇ ਹੁੰਦੇ ਆ। ਮਹਿਤਾਬ ਮੇਰੇ ਨਾਲ ਨੇ, Mehtab Singh Khaira. ਮਹਿਤਾਬ ਬਾਈ, ਕਿਵੇਂ ਰਹੀ ਲੜਾਈ? 4 ਮਹੀਨੇ ਮੈਨੂੰ ਲੱਗਦਾ ਨਹੀਂ ਵੀ ਟਿਕ ਕੇ ਤੁਸੀਂ ਵੀ ਕਦੇ ਆਰਾਮ ਨਾਲ ਸੁੱਤੇ ਹੋਵੋਗੇ।
ਦੇਖੋ ਸਰ ਨਵਰੀਤ ਜੀ, ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਕਿ ਤੁਸੀਂ ਮੇਰਾ ਪੱਖ ਲੈਣ ਆਏ ਹੋ। ਜੇ ਮੈਂ ਕਹਾਂ ਕਿ 4 ਮਹੀਨੇ ਬੜੇ ਸੌਖੇ ਨਿਕਲੇ ਤਾਂ ਕੋਈ ਡਰ ਨਹੀਂ ਸੀ, ਕਿਤੇ ਬੱਲੇ ਬੱਲੇ ਕਰਾ ਛੱਡੀ, ਨਹੀਂ, ਔਖਾ ਸਮਾਂ ਸੀ ਸਰ। ਪਰ ਔਖਾ ਸਮਾਂ ਤੁਸੀਂ ਅੱਜ ਜੇ ਆਪਾਂ ਨਜ਼ਰ ਮਾਰੀਏ ਤਾਂ ਹਰ ਇੱਕ ਦੀ ਜ਼ਿੰਦਗੀ 'ਚ ਆਉਂਦਾ, ਸੁੱਖ ਦੁੱਖ ਤਾਂ ਸਾਰਿਆਂ ਦੇ ਹਿੱਸੇ ਪੈਂਦਾ। ਸ਼ਾਇਦ ਮੇਰੀ ਜ਼ਿੰਦਗੀ ਵਿੱਚ ਇਹ ਮੇਰੀ ਲੜਾਈ ਸੀ। ਮੈਨੂੰ ਯਕੀਨ ਸੀਗਾ ਕਿ ਮੇਰੇ ਫਾਦਰ ਨਿਰਦੋਸ਼ ਨੇ। ਕਿਤੇ ਨਾ ਕਿਤੇ ਜਦ ਤੁਸੀਂ ਸੱਚ ਵਾਸਤੇ ਖੜੋ ਜਾਂ ਸੱਚ ਵਾਸਤੇ ਬੋਲੋ, ਔਰ ਮੇਰੇ ਫਾਦਰ ਤਾਂ ਪੰਜਾਬ, ਪੰਜਾਬੀਅਤ ਤੇ ਖਾਸ ਕਰਕੇ ਸਿੱਖਾਂ ਵਾਸਤੇ ਬੋਲਦੇ ਸੀ। ਜੇ ਆਪਾਂ ਨਜ਼ਰ ਮਾਰੀਏ ਪਿੱਛੇ, ਸਿਰਫ ਮੇਰੇ ਫਾਦਰ ਨਹੀਂ, ਇਸ ਸੂਬੇ 'ਚ, ਇਸ ਜਗ੍ਹਾ 'ਚ ਔਰ ਆਪਣੀ ਕੌਮ ਵਿੱਚ ਜਦ ਵੀ ਕੋਈ ਆਪਣੇ ਪੰਜਾਬ, ਪੰਜਾਬੀਅਤ ਜਾਂ ਖਾਸ ਕਰਕੇ ਸਿੱਖਾਂ ਵਾਸਤੇ ਬੋਲਿਆ, ਉਹਦੇ ਤੇ ਜ਼ੁਲਮ ਹੋਇਆ।
ਮੇਰੇ ਫਾਦਰ ਹਮੇਸ਼ਾ ਹੀ ਸੱਚ ਵਾਸਤੇ ਬੋਲੇ ਆ। ਅੱਜ ਜੋ ਮੇਰੇ ਨਾਲ, ਮੇਰੇ ਫੈਮਿਲੀ ਨਾਲ ਜਾਂ ਮੇਰੇ ਫਾਦਰ ਨਾਲ ਹੋਇਆ, ਉਹ ਸਰਾਸਰ ਧੱਕਾ ਸੀ, ਉਹ ਸਿਆਸੀ ਬਦਲਾਖੋਰੀ ਸੀ, ਪਰ ਉਹ ਸਮਾਂ ਨਿਕਲ ਗਿਆ ਜੀ। ਅੱਜ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ। ਜੋ ਵੀ ਅੱਜ ਜੇ ਤੁਸੀਂ ਮੇਰੇ ਚਿਹਰੇ ਤੇ ਕੋਈ ਖੁਸ਼ੀ ਦੇਖ ਰਹੇ ਹੋ, ਇਹ ਉੱਤੇ ਵਾਲੇ ਦੀ ਦੇਣ ਹੈ ਤੇ ਜਾਂ ਫਿਰ ਉਹਨਾਂ ਜੱਜਾਂ ਦੀ ਜਿਨ੍ਹਾਂ ਨੇ ਝੂਠ ਵਿੱਚੋਂ ਸੱਚ ਨੂੰ ਕੱਢ ਕੇ ਸਾਨੂੰ ਬਹੁਤ ਵੱਡੀ ਰਾਹਤ ਦਿੱਤੀ। ਜਦੋਂ ਮੇਰੇ ਫਾਦਰ ਨੂੰ ਇਸ ਘਰ ਚੋਂ, ਇਸੀ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਗਿਆ 28 ਸਤੰਬਰ ਨੂੰ, ਉਦੋਂ ਮੈਂ ਕਿਹਾ ਸੀਗਾ ਕਿ ਜਿਸ ਦਿਨ ਸਾਨੂੰ ਆਪਣਾ ਪੱਖ ਰੱਖਣ ਦਾ ਮੌਕਾ ਮਿਲਿਆ, ਜਿਸ ਦਿਨ ਸਾਨੂੰ ਆਪਣੀ ਦਲੀਲ ਪੇਸ਼ ਕਰਨ ਦਾ ਮੌਕਾ ਮਿਲਿਆ, ਜਿਸ ਦਿਨ ਸਾਨੂੰ ਸੱਚ ਬਿਆਨ ਕਰਨ ਦਾ ਮੌਕਾ ਮਿਲਿਆ, ਸਾਨੂੰ ਰਾਹਤ ਮਿਲੂਗੀ। ਹਾਈ ਕੋਰਟ ਨੇ ਐਨਡੀਪੀਐਸ ਕੇਸ ਵਿੱਚ ਡਾਇਰੈਕਟ ਬੇਲ ਸਾਨੂੰ ਦਿੱਤੀ, ਰੈਗੂਲਰ ਬੇਲ, ਬੜੀ ਵੱਡੀ ਗੱਲ ਹੈ। ਜਿਹੜੇ ਮੇਰੇ ਕਾਨੂੰਨ ਵਕੀਲ ਮੇਰੇ ਭੈਣ ਭਰਾ ਸੁਣ ਰਹੇ ਇਸ ਗੱਲ ਨੂੰ, ਜਿਨ੍ਹਾਂ ਨੇ ਬੇਲਾਂ ਲਾਈਆਂ, ਬਹਿਸ ਕੀਤੀ, ਲੜਾਈ ਲੜੀ ਐਨਡੀਪੀਐਸ ਕੇਸ ਵਿੱਚ, ਉਹ ਜਾਣਦੇ ਨੇ ਕਿ ਬੜੇ ਸੰਗੀਨ ਇਲਜ਼ਾਮ ਹੁੰਦੇ ਨੇ। ਜੇ ਤਾਂ ਤੁਹਾਡਾ ਕੇਸ ਬਿਲਕੁਲ ਸਰਾਸਰ ਝੂਠਾ ਹੈ ਤਾਂ ਤੁਹਾਨੂੰ ਸੁਖਪਾਲ ਸਿੰਘ ਖਹਿਰਾ ਵਾਂਗੂ ਬਹੁਤ ਵੱਡੀ ਰਾਹਤ ਮਿਲੂਗੀ। ਤੇ ਇਹ ਲੜਾਈ ਸੀ ਸਰ ਸਾਡੀ।
ਕਹਿੰਦੇ ਵੀ ਔਖੇ ਵੇਲੇ ਦੀ ਇੱਕ ਖਾਸੀਅਤ ਹੁੰਦੀ ਆ, ਉਹ ਸਾਨੂੰ ਜਿਹੜੇ ਸਬਕ ਦੇ ਕੇ ਜਾਂਦਾ ਹੈ। ਔਖਾ ਇੱਕ ਵਰ੍ਹਾ ਵੀ ਕਹਿੰਦੇ ਸੌਖੇ 100 ਵਰਿਆਂ ਤੇ ਵੱਡਾ ਹੁੰਦਾ, ਭਾਰੂ ਹੁੰਦਾ। ਮਹਿਤਾਬ 'ਚ ਖੁਦ ਕਿੰਨਾ ਚੇਂਜ ਆਇਆ ਇਸ ਲੜਾਈ ਦੇ ਦੌਰਾਨ?
ਇਹ ਸ਼ਾਇਦ ਮੈਂ ਆਪ ਨਹੀਂ ਦੱਸ ਸਕਦਾ। ਜਿੱਦਾਂ ਤੁਸੀਂ ਕਿਹਾ ਕਿ ਅਣਗਿਣਤ ਐਸੀਆਂ ਰਾਤਾਂ ਹੋਣਗੀਆਂ ਜਿੱਥੇ ਤੁਸੀਂ ਸੁੱਤੇ ਨਹੀਂ ਹੋਵੋਗੇ। ਸਰ ਪ੍ਰੈਸ਼ਰ ਸੀਗਾ, ਪਰ ਅੱਜ ਪਾਪਾ ਵਾਪਸ ਆ ਗਏ ਘਰ ਤੇ ਮੇਰੇ ਲਈ ਉਹ ਸਾਰਾ ਪਿਛਲਾ ਮਾਫ ਹੋ ਗਿਆ।
ਅੱਜ ਹੋਇਆ ਕੀ, ਕੀ ਇਹੋ ਜਿਹਾ ਪੱਖ ਤੁਸੀਂ ਰੱਖਿਆ ਕਿ ਬਿਲਕੁਲ ਕਨਵਿੰਸ ਹੋ ਗਏ?
ਸਰ ਜਿਹੜਾ 150, ਜਿਹੜਾ ਦੂਜਾ ਮੁਕੱਦਮਾ ਹੈ, ਦੂਜਾ ਨਹੀਂ, ਇਹ ਛੇਵਾਂ ਮੁਕੱਦਮਾ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ ਤੇ। 2 ਸਾਲਾਂ ਦੀ ਸਰਕਾਰ ਵਿੱਚ ਆਪ ਸਰਕਾਰ, ਪੰਜਾਬ ਸਰਕਾਰ ਨੇ ਸੁਖਪਾਲ ਸਿੰਘ ਖਹਿਰਾ ਤੇ 5 ਜਾਂ 6 ਮੁਕੱਦਮੇ ਕੀਤੇ। ਸਰਕਾਰ ਨੇ ਇੰਨੇ ਲੋਕ ਹਿੱਤ ਵੇਲੇ ਕੰਮ ਨਹੀਂ ਕੀਤੇ ਜਿੰਨੇ ਮੁਕੱਦਮੇ ਦਰਜ ਕੀਤੇ। ਇਹ ਜਿਹੜਾ ਮੁਕੱਦਮਾ ਸੀਗਾ 195 ਏ ਦਾ, ਇਹ ਸਰਾਸਰ ਝੂਠਾ ਸੀ, ਇਹਦਾ ਕੋਈ ਸਿਰ ਪੈਰ ਹੀ ਨਹੀਂ ਸੀ। ਮੇਰੇ ਫਾਦਰ ਤਾਂ ਜੇਲ੍ਹ ਵਿੱਚ ਸੀ। ਜਿਹੜਾ ਗਵਾਹ ਗਵਾਹੀ ਦੇ ਰਿਹਾ, ਉਹ ਗਵਾਹੀ ਦਿੰਦਾ 30 ਤਰੀਕ ਨੂੰ, ਧਮਕੀ ਮਿਲਦੀ 15 ਤਰੀਕ ਨੂੰ। 15 ਤਰੀਕ ਨੂੰ 15/10, 15/10 ਨੂੰ ਜਿਨ੍ਹਾਂ ਦੀ ਇਹ ਕਸ਼ਮੀਰ ਸਿੰਘ ਦੀ ਆਪਾਂ ਗੱਲ ਕਰਦੇ ਹਾਂ ਬਾਰ-ਬਾਰ, ਉਹ ਗਵਾਹ ਹੀ ਨਹੀਂ ਸੀ, ਉਹ ਗੁਨੇਗਾਰ ਸੀ, ਹੀ ਵਾਸ ਐਨ ਅਕਿਊਜ਼ਡ। ਕੀ ਤੁਸੀਂ 195 ਏ ਇੱਕ ਐਸੇ ਇਨਸਾਨ ਤੇ ਲਾ ਸਕਦੇ ਹੋ ਜਾਂ ਇੱਕ ਐਸੇ ਇਨਸਾਨ ਦੇ ਉੱਤੇ ਧਮਕਾਉਣ ਨੂੰ ਲਾ ਸਕਦੇ ਹੋ ਜੋ ਗਵਾਹ ਹੀ ਨਹੀਂ ਹੈ? 195 ਏ ਦੀ ਤੁਸੀਂ ਰੀਡਿੰਗ ਕਰੋਗੇ, it is threatening a witness. ਜੇ ਬੰਦਾ ਵਿਟਨੈਸ ਹੀ ਨਹੀਂ ਹੈ ਤਾਂ ਤੁਹਾਡਾ ਆਫੈਂਸ ਨਹੀਂ ਬਣਦਾ। ਸੋ ਇਹਨਾਂ ਗੱਲਾਂ ਦੇਖੋ, ਸਿਆਸੀ ਬਦਲਾਖੋਰੀ ਦੇ ਚੱਲਦੇ ਝੂਠ ਬੋਲਿਆ ਗਿਆ, ਬੜਾ ਯਤਨ ਕੀਤਾ ਗਿਆ ਕਿ ਕਿਸੇ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹ 'ਚ ਰੱਖਿਆ ਜਾਏ। ਪਤਾ ਨਹੀਂ ਡਰ ਕਾਹਦਾ ਸੀ।
ਮੇਰੇ ਫਾਦਰ ਕੀ ਕਰਦੇ ਸੀ? ਸਿਰਫ ਬੋਲਦੇ ਹੀ ਸੀ। ਬੋਲਣ ਦੀ ਸਜ਼ਾ ਜੇਲ੍ਹ ਹੋਣੀ ਚਾਹੀਦੀ ਕਿ ਬੋਲ ਕੇ ਉਹਦਾ ਜਵਾਬ ਦੇਣਾ ਚਾਹੀਦਾ?
ਆਖਰੀ ਸਵਾਲ ਆ ਮੇਰਾ, ਤੁਸੀਂ ਵੀ ਅੱਜ ਆਰਾਮ ਦੇ ਨਾਲ ਉੱਥੇ ਬੈਠਣਾ ਖਹਿਰਾ ਸਾਹਿਬ ਕੋਲੇ, ਜਦੋਂ ਦੇ ਬਾਹਰ ਆਇਆ ਸਭ ਤੋਂ ਵੱਧ ਤੁਸੀਂ ਉਹਨਾਂ ਨਾਲ ਹੋ। ਤੁਸੀਂ ਕਿਹਾ ਸੀਗਾ ਵੀ ਮੇਰੇ ਪਿਤਾ ਜੀ ਦੁੱਗਣੇ ਤਕੜੇ ਹੋ ਕੇ ਆਉਣਗੇ, ਉਵੇਂ ਮੁੱਦੇ ਪੰਜਾਬ ਦੇ ਫਿਰ ਚੱਕਣਗੇ, ਤੇ ਅੰਦਰ ਜਿਹੜਾ weight ਘਟਾਇਆ, ਡੰਡ ਡੁੰਡ ਚੰਗੇ ਲਾਏ ਆ, ਸਿਹਤ ਬਣਾਈ ਆ, ਹੁਣ ਆਉਣ ਵਾਲੇ ਦਿਨਾਂ 'ਚ ਦਿਸੂ ਮਾਹੌਲ ਪੂਰਾ ਉਹੀ?
ਦੇਖੋ, ਮੇਰੇ ਫਾਦਰ ਕੋਈ ਡਰਨ ਵਾਲਾ ਵਿਅਕਤੀ ਨਹੀਂ ਹੈ ਜਿੰਨਾ ਮੈਂ ਜਾਣਦਾ। ਬਾਹਰ ਸ਼ਾਇਦ ਜਿਹੜੇ ਇਹਨਾਂ ਦੇ ਵਿਰੋਧੀ ਹੈ ਉਹ ਸ਼ਾਇਦ ਨਾ ਜਾਣਦੇ ਹੋਣ, ਪਰ ਇਹਨਾਂ ਨਾਲ ਕੰਮ ਕੀਤਾ, ਪਰ ਜਾਣਦੇ ਉਹ ਵੀ ਨੇ ਚੰਗੀ ਤਰ੍ਹਾਂ ਕਿ ਇਹ ਕਿੱਦਾਂ ਦਾ ਇਨਸਾਨ ਆ। ਭਾਰ ਭੂਰ ਘਟਾਇਆ, ਜੋ ਥੋੜਾ ਜ਼ਿਆਦਾ ਡਿਸਪਲਿਨ ਹੋ ਜਾਂਦਾ, ਜੇਲ੍ਹ ਵਿੱਚ ਰਹੋਗੇ ਤਾਂ ਫਿਰ ਆਬਵੀਅਸਲੀ ਫਰਕ ਪੈਂਦਾ। ਜਿੱਦਾਂ ਮੇਰੇ ਫਾਦਰ ਲੜਾਈ ਲੜਦੇ ਸੀ ਪੰਜਾਬ ਪ੍ਰਤੀ, ਉੱਦਾਂ ਹੀ ਲੜਾਈ ਲੜਾਂਗੇ ਤੱਥਾਂ ਦੇ ਆਧਾਰ ਤੇ। ਅਸੀਂ ਕੋਈ ਕਦੀ ਵਾਹੀਆਤ ਗੱਲ ਨਹੀਂ ਸੀ ਮੇਰੇ ਫਾਦਰ ਨੇ ਕੀਤੀ। ਜਦ ਅਸੀਂ ਗੱਲ ਕਰਦੇ ਸੀ ਤੱਥਾਂ ਦੇ ਆਧਾਰ ਤੇ, ਜੇ ਕੋਈ ਨਜਾਇਜ਼ ਕੋਠੀ ਤੇ ਕਬਜ਼ਾ ਕਰਦਾ ਹੈ, ਕੀ ਆਪੋਜੀਸ਼ਨ ਦਾ ਅਧਿਕਾਰ ਨਹੀਂ ਉੱਤੇ ਬੋਲਣ ਦਾ? ਮੇਰੇ ਫਾਦਰ ਆਪੋਜੀਸ਼ਨ ਦੇ ਐਮਐਲਏ, ਉਹ ਤਨਖਾਹ ਲੈਂਦੇ ਆ। ਔਰ ਆਪੋਜੀਸ਼ਨ ਦਾ ਕੰਮ ਕੀ ਹੁੰਦਾ? ਜੋ ਤੁਹਾਡਾ ਕੰਮ ਹੈ ਇੱਕ ਤਰ੍ਹਾਂ ਦਾ, ਜੋ ਤੁਸੀਂ ਕਰਦੇ ਹੋ ਬਖੂਬੀ ਨਾਲ ਅਦਾ ਕਰਦੇ ਹੋ ਤੁਸੀਂ। ਕਹਿੰਦੇ ਕਿ ਫੋਰਥ ਪਿਲਰ ਆਫ ਡੈਮੋਕ੍ਰੇਸੀ ਹੁੰਦਾ ਹੈ ਮੀਡੀਆ। ਤੁਹਾਡਾ ਰੋਲ ਹੈ ਕਿ ਸਰਕਾਰ ਤੇ ਨਿਗਰਾਨੀ ਰੱਖਣੀ। ਮੇਰੇ ਫਾਦਰ ਆਪੋਜੀਸ਼ਨ ਦੇ ਐਮਐਲਏ ਆ, ਉਹ ਤਨਖਾਹ ਲੈਂਦੇ ਨੇ ਸਰਕਾਰ ਤੋਂ ਕਿ ਤੁਹਾਡੇ ਤੇ ਅਸੀਂ ਨਿਗਾਹ ਰੱਖਣੀ। ਉਹ ਕਰਦੇ ਆ ਰਹੇ ਨੇ ਔਰ ਕਰਦੇ ਰਹਿਣਗੇ।
ਮੈਂ ਆਖਰ 'ਚ ਇੱਕ ਤੁਹਾਨੂੰ ਇੱਕ ਗੱਲ ਆਪਦੇ ਵੱਲੋਂ ਵੀ ਕਹਿ ਦਾਂ ਵੀ ਤੁਸੀਂ ਕਿਹਾ ਵੀ ਇਹ ਮੀਡੀਆ ਦਾ ਕੰਮ ਆ, ਫੋਰਥ ਪਿਲਰ ਹੈ, ਚਲੋ ਤੁਹਾਡਾ ਵੀ ਇੱਕ ਵੱਡਾਪਣ ਹੈ ਕਿ ਤੁਸੀਂ ਵੀ ਇਹ ਜਿਹੜੇ ਇਮਾਨਦਾਰ ਹੈ ਉਹਨਾਂ ਨੂੰ ਪਛਾਣਦੇ ਹੋ ਤੇ ਕਹਿ ਦਿੰਦੇ ਹੋ ਕਿ ਇਹ ਚੰਗੇ ਆ, ਨਹੀਂ ਤਾਂ ਅਸੀਂ ਇਹੋ ਜਿਹੇ ਨੂੰ ਵੀ ਜਾਣਦੇ ਹੋ, ਸਾਡੇ ਕੋਲੇ ਤਾਂ ਕਹੀ ਜਾਂਦਾ ਵੀ ਫਲਾਨੇ ਆਏ ਆ, ਜਾ ਕੇ ਫੇਰ ਉਹਨਾਂ ਕੋਲੇ ਮੂਹਰੇ ਪੈਂਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਤੁਹਾਡਾ ਵੀ ਸ਼ੁਕਰੀਆ, ਜਿਉਂਦੇ ਵਸਦੇ ਰਹੋ।